ਛੁੱਟੀ ਵੀ ਕਹਿੰਦੇ ਕਥਿਤ ਤੌਰ ਤੇ ਜ਼ਬਰਦਸਤੀ ਭੇਜਿਆ ਹੋਇਆ ਇਹਨਾਂ ਨੂੰ। ਕਈ ਬੰਦੇ ਦੱਸ ਦਿੰਦੇ ਆ ਜੀ ਇਹ ਮੁੱਦੇ ਤੇ ਆਹ ਗੱਲ ਆ ਜੀ, ਇਹ ਗੱਲ ਆ, ਉਹ ਗੱਲ ਕਹੇ। ਇਸ ਤਰ੍ਹਾਂ ਇਹਨਾਂ ਨੇ ਤਾਂ ਰਸਮੀ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਆ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਕਿ ਇੱਕ ਪਰਿਵਾਰ ਤੋਂ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਵਾਸਤੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਸਾਨੂੰ ਸਰਬੱਤ ਖਾਲਸਾ ਸੱਦਣਾ ਚਾਹੀਦਾ। ਤੇ ਅਗਲਾ ਆ ਗਿਆ, ਅਗਲੇ ਨੇ ਆਪਣੇ ਤਰੀਕੇ ਨਾਲ ਕਿ ਤਖਤ ਦੇ ਜਿਹੇ ਤਖਤ ਦੀ ਕੁਰਸੀ ਤੇ ਬੈਠਾ ਬੰਦਾ ਤਾਂ ਤਖਤ ਤਾਂ ਦੀ ਗੱਲ ਉਹ ਤੇ ਬਣਦੀ ਹੈ ਤੇ ਲੋਕ ਉਹ ਤੇ ਵਿਸ਼ਵਾਸ ਕਰਨ ਲੱਗ ਜਾਂਦੇ ਆ। ਕੁਦਰਤੀ ਗੱਲ ਹੁੰਦੀ ਹੈ, ਕਿਉਂਕਿ ਤੁਸੀਂ ਤਾਂ ਮਤਲਬ ਕਿ ਉਹਨੂੰ ਸਮਝਦੇ ਹੋ, ਤੁਸੀਂ ਤਾਂ ਇਹ ਸਮਝਦੇ ਹੋ ਸਾਡੇ ਕੋਲ ਹੀ ਪਿਆ, ਜੋ ਮਰਜ਼ੀ ਕਰੀਏ ਅਸੀਂ। ਬਹੱਤਰ ਘੰਟੇ ਦਾ ਤਾਂ ਟਾਈਮ ਦਿੱਤਾ ਗਿਆ, ਉਦਾਂ ਹੀ ਲਿਫਾਫਾ ਆ ਚੁੱਕਿਆ ਵੀ ਇਹਨੂੰ ਤੁਸੀਂ ਬਰਖਾਸਤ ਕਰ ਦਿਓ।
ਅਗਿੱਤਾ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਐਮਰਜੈਂਸੀ ਮਹੱਤਵਪੂਰਨ ਮੀਟਿੰਗ ਹੁੰਦੀ ਹੈ। ਇਸ ਮੀਟਿੰਗ ਦੇ ਵਿੱਚ ਜੋ ਇਲਜ਼ਾਮ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਲਾਏ ਨੇ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ ਤੇ ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਗਿਆਨੀ ਰਘਬੀਰ ਸਿੰਘ ਬਹੱਤਰ ਘੰਟਿਆਂ ਦੇ ਵਿੱਚ ਸਬੂਤਾਂ ਸਣੇ ਆਪਣਾ ਜਵਾਬ ਦਾਖਲ ਕਰਨ, ਲਿਖਤੀ ਜਵਾਬ ਦਾਖਲ ਕਰਨ ਜਿਹੜੇ ਉਹਨਾਂ ਨੇ ਇਲਜ਼ਾਮ ਲਗਾਏ ਨੇ, ਨਹੀਂ ਤਾਂ ਇਹਦੇ ਜਿਹੜੇ ਨਤੀਜੇ ਨੇ ਉਹ ਠੀਕ ਨਹੀਂ ਹੋਣਗੇ, ਕਾਰਵਾਈ ਹੋਵੇਗੀ।
ਦੇਖੋ ਧਰਮਿੰਦਰ ਜੀ, ਜਿਹੜਾ ਇਹ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਦੇ ਸੀਗੇ, ਅੱਜ ਕੱਲ੍ਹ ਉਹ ਹੈੱਡ ਗ੍ਰੰਥੀ ਮੌਜੂਦਾ ਨੇ, ਛੁੱਟੀ ਤੇ ਚੱਲ ਰਹੇ ਨੇ ਅੱਜ ਕੱਲ੍ਹ ਉਹ। ਛੁੱਟੀ ਵੀ ਕਹਿੰਦੇ ਕਥਿਤ ਤੌਰ ਤੇ ਜ਼ਬਰਦਸਤੀ ਭੇਜਿਆ ਹੋਇਆ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਛੁੱਟੀ ਦਾ ਕੋਈ ਕਾਰਨ ਨਹੀਂ ਹੈਗਾ, ਵੈਸੇ ਹੀ ਲਿਖਤਾ ਵੀ ਹੈਲਥ ਦਾ ਕਾਰਨ ਜਾਂ ਕੋਈ ਹੋਰ ਕਾਰਨ ਲਿਖਤਾ ਇਹਨਾਂ ਨੇ। ਤੇ ਬਾਹਰ ਵੀ ਘੁੰਮ ਆਏ ਨੇ, ਅਮਰੀਕਾ ਵੀ ਜਾ ਆਏ ਨੇ, ਤੇ ਫਿਰ ਪੰਜਾਬ ਦੇ ਵਿੱਚ ਆ ਕੇ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਰਸਮੀ ਤੌਰ ਤੇ ਪ੍ਰੈਸ ਕਾਨਫਰੰਸ ਕਰਦੇ ਆ।
ਹੂੰ
ਇੱਕ ਤਾਂ ਹੁੰਦਾ ਨਾ ਕਿ ਜਥੇਦਾਰ ਸਾਹਿਬ ਜਾ ਰਹੇ ਨੇ, ਗ੍ਰੰਥੀ ਸਾਹਿਬ ਜਾ ਰਹੇ ਨੇ ਕਿ ਰਸਤੇ ਵਿੱਚ ਘੇਰ ਲਿਆ ਪੱਤਰਕਾਰਾਂ ਨੇ। ਇੱਕ ਤਾਂ ਉਹ ਹੁੰਦਾ ਸਿਸਟਮ, ਉਹਦਾ ਹੁੰਦਾ ਗੈਰ ਰਸਮੀ ਤੌਰ ਤੇ, ਜਿਹਦਾ ਕਿ ਕੋਈ ਇੱਦਾਂ ਨਹੀਂ ਕਿ ਜ਼ਬਰਦਸਤੀ ਬੰਦੇ ਨੂੰ ਘੇਰ ਲਿਆ ਤੇ ਉਹਨੇ ਪੁੱਛਗਿੱਛ ਕੀਤੀ। ਤੇ ਕਈ ਬੰਦੇ ਉਸ ਟਾਈਮ ਘੇਰੇ ਹੋਏ ਸਿਸਟਮ ਨੂੰ, ਮੀਡੀਆ ਦੇ ਸਿਸਟਮ ਨੂੰ ਡਿਨਾਈ ਵੀ ਕਰ ਦਿੰਦੀ ਆ, ਕਰ ਦਿੰਦੇ ਆ, ਨੋ ਕਮੈਂਟ ਕਹਿ ਦਿੰਦੇ ਆ ਤੇ ਮਾਮਲਾ ਰਫਾ ਦਫਾ ਹੋ ਜਾਂਦਾ।
ਹੂੰ
ਕਈ ਬੰਦੇ ਦੱਸ ਦਿੰਦੇ ਆ ਜੀ ਇਹ ਮੁੱਦੇ ਤੇ ਆਹ ਗੱਲ ਆ ਜੀ, ਇਹ ਗੱਲ ਆ, ਉਹ ਗੱਲ ਕਹੇ। ਇਸ ਤਰ੍ਹਾਂ ਇਹਨਾਂ ਨੇ ਤਾਂ ਰਸਮੀ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਆ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਕਿ ਬੜੇ ਵੱਡੇ ਇਲਜ਼ਾਮ ਲਾਏ ਨੇ, ਬੜੇ ਵੱਡੇ ਦੋਸ਼ ਲਾਏ ਨੇ, ਜਿਨ੍ਹਾਂ ਵਿੱਚ ਇਹ ਕਿਹਾ ਗਿਆ ਕਿ ਇੱਕ ਪਰਿਵਾਰ ਤੋਂ ਇੱਕ ਪਰਿਵਾਰ ਤੋਂ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਵਾਸਤੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਸਾਨੂੰ ਸਰਬੱਤ ਖਾਲਸਾ ਸੱਦਣਾ ਚਾਹੀਦਾ। ਉਹ ਬੜੇ ਵੱਡੇ ਪੱਧਰ ਤੇ ਕਹਿੰਦੇ ਆ ਜੀ ਬੜੇ ਵੱਡੇ ਘਪਲੇ ਹੋ ਰਹੇ ਨੇ, ਰੋਟੀਆਂ ਸੁੱਕੀਆਂ ਰੋਟੀਆਂ ਵੇਚੀਆਂ ਜਾ ਰਹੀਆਂ ਨੇ।
ਬਹੁਤ ਸਾਰੇ ਇਲਜ਼ਾਮ ਲਾਉਂਦੇ ਆ। ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਜੋ ਭਾਵ ਜੋ ਪਾਸ ਕੀਤਾ, ਜੋ ਕਿਹਾ ਗਿਆ, ਉਹ ਮੈਨੂੰ ਕਿਸੇ ਟੈਕਨੀਕਲ ਬੰਦੇ ਦੀ ਸਲਾਹ ਲੱਗਦੀ ਆ। ਕੋਈ ਅੱਛਾ ਬੰਦਾ ਹੈਗਾ, ਕੋਈ ਸਿਆਣਾ ਬੰਦਾ ਹੈਗਾ, ਜਿਹੜਾ ਕਿ ਉਹ ਇਹੋ ਜਿਹੀ ਸਲਾਹ ਦੇ ਰਿਹਾ ਕਿ ਭਾਈ ਥੋੜ੍ਹਾ ਜਿਹਾ ਕਿ ਪਹਿਲਾਂ ਤਾਂ ਹੀ ਹੁੰਦਾ ਨਾ, ਜਥੇਦਾਰ ਨੂੰ ਕਹਿਦਾ ਕਿ ਤੂੰ ਭਾਈ ਫਾਰਗ ਜਾਂ ਭੱਜ ਜਾ, ਬਸ ਹੋ ਗਿਆ ਕੰਮ। ਤੇ ਅਗਲਾ ਆ ਗਿਆ, ਅਗਲੇ ਨੇ ਆਪਣੇ ਤਰੀਕੇ ਨਾਲ ਕਿ ਤਖਤ ਦੇ ਜਿਹੇ ਤਖਤ ਦੀ ਕੁਰਸੀ ਤੇ ਬੈਠਾ ਬੰਦਾ ਤਾਂ ਤਖਤ ਤਾਂ ਦੀ ਗੱਲ ਉਹ 'ਤੇ ਬਣਦੀ ਹੈ ਤੇ ਲੋਕ ਉਹ 'ਤੇ ਵਿਸ਼ਵਾਸ ਕਰਨ ਲੱਗ ਜਾਂਦੇ ਆ, ਕੁਦਰਤੀ ਗੱਲ ਹੁੰਦੀ ਹੈ ਇਹ। ਤੇ ਪਰ ਇਹਨਾਂ ਨੂੰ ਬਹੱਤਰ ਘੰਟੇ ਦਾ ਨੋਟਿਸ ਦੇ ਕੇ ਤੇ ਮੀਟਿੰਗ ਫੇਰ ਰੱਖ ਲਈ ਹੈ, ਮੇਰੇ ਖਿਆਲ ਚੌਵੀ ਤਰੀਕ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਫੇਰ ਰੱਖ ਲਈ। ਇਸ ਤੇ ਆਪਾਂ ਨੇ ਫਿਰ ਅਗਲਾ ਫੈਸਲਾ ਕਰਨਾ। ਬਹੱਤਰ ਘੰਟਿਆਂ ਦੇ ਵਿੱਚ ਵਿੱਚ ਲਗਾਏ ਗਏ ਦੋਸ਼ਾਂ ਤੇ ਤੁਸੀਂ ਸਾਨੂੰ ਜਵਾਬ ਦਿਓ, ਆਪਣੇ ਸਬੂਤ ਪੇਸ਼ ਕਰੋ, ਕਿਉਂਕਿ ਤੁਸੀਂ ਬਹੁਤ ਸਤਿਕਾਰਯੋਗ ਅਹੁਦੇ ਤੇ ਬੈਠੇ ਹੋ, ਤੁਸੀਂ ਬਹੁਤ ਸਤਿਕਾਰਯੋਗ ਥਾਂ ਤੇ ਬੈਠੇ ਹੋ, ਤੁਸੀਂ ਵੱਡੇ ਇਲਜ਼ਾਮ ਲਾਏ ਨੇ ਤੇ ਬੜੇ ਗੰਭੀਰ ਨੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ। ਵੈਸੇ ਤਾਂ ਉੱਥੇ ਜਿਹੜੇ ਮਿਸਟਰ ਕਾਨਕੇ ਨੇ, ਕਾਨਕੇ ਸ਼੍ਰੋਮਣੀ ਕਮੇਟੀ ਦੇ ਕਾਰਜਕਾਰੀ ਵਿਰੋਧੀ ਧਿਰ ਦੇ ਮੈਂਬਰ ਨੇ, ਜਿਹੜੇ ਕਿ ਵਿਰੋਧੀ ਧਿਰ ਦੇ ਵੀ ਮੈਂਬਰ ਨੂੰ ਪਾਇਆ ਜਾਂਦਾ ਅੰਤਰਿਮ ਕਮੇਟੀ ਵਿੱਚ, ਉਹ ਤਾਂ ਬਾਈਕਾਟ ਕਰ ਗਏ ਸੀ। ਉਹ ਕਹਿੰਦੇ ਜੀ ਪਹਿਲੇ ਪਹਿਲੇ ਫੈਸਲਾ ਹੋ ਗਿਆ ਸੀ ਜੀ, ਕੱਢ ਦਿਓ, ਬਰਖਾਸਤ ਕਰ ਦਿਓ ਜਥੇਦਾਰ ਇਹਨੂੰ, ਗਿਆਨੀ ਰਘਵੀਰ ਸਿੰਘ ਨੂੰ। ਮੀਟਿੰਗ ਦੇ ਵਿੱਚ ਪਹਿਲਾਂ ਫੈਸਲਾ ਕਰ ਲਿਆ ਸੀਗਾ ਕਿ ਬਰਖਾਸਤ ਕਰ ਦਿਓ। ਫਿਰ ਉਹਨੇ ਗੁੱਸਾ ਕੀਤਾ ਵੀ ਤੁਸੀਂ ਕਿੱਦਾਂ ਬਰਖਾਸਤ ਕਰ ਸਕਦੇ ਹੋ, ਤੁਸੀਂ ਜਾਂਚ ਕਰੋ ਮਾਮਲੇ ਦੀ। ਚਲੋ ਮਾਮਲਾ ਉੱਥੇ ਨਿਬੜ ਗਿਆ ਕਿ ਜੀ ਬਹੱਤਰ ਘੰਟੇ ਦਾ ਟਾਈਮ ਦੇ ਦਿਓ ਆਪਾਂ, ਇਹ ਵੀ ਗੱਲ ਹੋਈ। ਤਾਂ ਹੋਰ ਵੀ ਕਈ ਗੱਲਾਂ ਕਮੇਟੀ 'ਚ ਹੋਈਆਂ, ਮੀਟਿੰਗ 'ਚ ਹੋਈਆਂ, ਤੇ ਉਹਨਾਂ ਮੀਟਿੰਗ ਦੇ ਵਿੱਚ ਫਿਰ ਜਿਹੜਾ ਇੱਕ ਇਹ ਵੀ ਗੱਲ ਕੀਤੀ ਗਈ ਜੀ, ਜਿਹੜਾ ਕਿ ਭਾਈ ਹਰਪ੍ਰੀਤ ਸਿੰਘ ਹੈਗੇ ਨੇ, ਉਹ ਇਹ ਇਲਜ਼ਾਮ ਲਾ ਰਹੇ ਨੇ ਕਿ ਜ਼ਮੀਨਾਂ ਵੇਚ ਰਹੇ ਹੋ ਤੁਸੀਂ ਗੁਰੂ ਘਰਾਂ ਦੀਆਂ, ਤੇ ਜਦ ਕਿ ਵੇਚ ਨਹੀਂ ਸਕਦੇ। ਉਹ ਕਹਿੰਦੇ ਵੀ ਜਰਾ ਸਬੂਤ ਦਿਓ, ਤੁਹਾਡੇ ਉੱਤੇ ਅਸੀਂ ਮਾਫੀ ਮੰਗੋ, ਨਹੀਂ ਫਿਰ ਤੁਹਾਡੇ ਉੱਤੇ ਮਾਨਹਾਨੀ ਦੇ ਕੇਸ ਕਰਾਂਗੇ ਅਸੀਂ। ਇਹ ਵੀ ਗੱਲ ਸਾਹਮਣੇ ਆਈ ਹੈ। ਇਸ ਤਰੀਕੇ ਨਾਲ ਹੋਰ ਵੀ ਕਈ ਮੁੱਦਿਆਂ ਤੇ ਕੱਲ੍ਹ ਵਿਚਾਰ ਕੀਤਾ ਗਿਆ ਅੰਤਰਿਮ ਕਮੇਟੀ ਵੱਲੋਂ। ਪਰ ਗੱਲ ਸਿੱਧੀ ਜੇ ਇਹ ਆਉਂਦੀ ਆ ਕਿ ਜਿਹੜੇ ਵਿਰੋਧੀ ਹੈਗੇ ਨੇ, ਹੁਣ ਹੁਣ ਤੁਸੀਂ ਗੱਲ ਕਰਦੇ ਆ ਆਪਾਂ ਸ਼੍ਰੋਮਣੀ ਕਮੇਟੀ ਦੇ ਅੰਤਰਿਮ ਕਮੇਟੀ ਨੇ ਫੈਸਲਾ ਕਰਤਾ
ਹੂੰ
ਏ ਆਈ ਦੇ ਨਾਲ ਜੁੜੀਆਂ ਗੱਲਾਂ ਵੀ, ਕਿਉਂਕਿ ਏ ਆਈ ਨਾਲ ਦਰਬਾਰ ਸਾਹਿਬ ਦੇ ਬਾਰੇ 'ਚ ਗਲਤ ਬਣ ਰਹੇ ਨੇ, ਵੀਡੀਓ ਬਣਾ ਰਹੇ ਨੇ, ਬੇਅਦਬੀ ਕਰ ਰਹੇ ਨੇ, ਉਹ ਵੀ ਇੱਕ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਮਾਹਰਾਂ ਤੋਂ ਵੀ ਤਾਂ ਕਿ ਏ ਆਈ ਤੋਂ ਬਚਿਆ ਜਾ ਸਕੇ।
ਜੀ
ਹੁਣ ਮਾਮਲਾ ਹੈ ਕਿ ਜਿਹੜਾ ਵਿਰੋਧੀ ਜਿਵੇਂ ਕਿ ਪੀਰ ਮੁਹੰਮਦ ਸਾਹਿਬ, ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਨੇ ਪੁਨਰ ਸਰਜੀਤੀ ਦੇ ਵਿੱਚ ਆਗੂ ਨੇ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤੀ ਦੇ ਆਗੂ ਨੇ, ਉਹਨਾਂ ਨੇ ਕਿਹਾ ਕਿ ਲਿਫਾਫਾ ਤਾਂ ਆ ਚੁੱਕਿਆ, ਬਹੱਤਰ ਘੰਟੇ ਦਾ ਤਾਂ ਟਾਈਮ ਦਿੱਤਾ ਗਿਆ, ਉੱਦਾਂ ਹੀ ਲਿਫਾਫਾ ਆ ਚੁੱਕਿਆ ਵੀ ਇਹਨੂੰ ਤੁਸੀਂ ਬਰਖਾਸਤ ਕਰ ਦਿਓ।
ਕਿ ਸਿੱਧੇ ਤੌਰ ਤੇ ਸੁਖਬੀਰ ਬਾਦਲ ਉੱਤੇ ਇਲਜ਼ਾਮ ਲਾਉਣਾ ਮਤਲਬ ਉਹਦੇ ਵਿੱਚੋਂ ਰਿਮੂਵ ਹੋਣਾ, ਸਿਸਟਮ ਚੋਂ ਰਿਮੂਵ ਹੋ ਜਾਣਾ, ਸਿਸਟਮ ਚੋਂ ਬਾਹਰ ਹੋ ਜਾਣਾ। ਕਰਨੈਲ ਸਿੰਘ ਪੀਰ ਮੁਹੰਮਦ ਦੀ ਇਹ ਗੱਲ। ਭਾਈ ਹਰਪ੍ਰੀਤ ਸਿੰਘ ਇਹ ਗੱਲ ਕਹਿੰਦੇ ਆ ਕਿ ਜੀ ਗਿਆਨੀ ਹਰਪ੍ਰੀਤ ਗਿਆਨੀ ਹਰ ਰਘਵੀਰ ਸਿੰਘ ਵੱਲੋਂ ਲਗਾਏ ਗਏ ਦੋਸ਼ ਗੰਭੀਰ ਨੇ। ਚਾਹੀਦਾ ਕੀ ਸੀ ਇਹਨਾਂ ਨੂੰ? ਚਾਹੀਦਾ ਇਹ ਸੀ ਕਿ ਇਹਦੀ ਖੁਦ ਜਾਂਚ ਕਰਾਉਂਦੇ, ਖੁਦ ਜਾਂਚ ਕਰਾਉਂਦੇ, ਇਹ ਇਹਨਾਂ ਦੋਸ਼ਾਂ ਦੀ ਜਾਂਚ ਪੇਸ਼ ਕਰਦੇ ਕਿ ਜੀ ਗਿਆਨੀ ਰਘਵੀਰ ਸਿੰਘ ਵੱਲੋਂ ਲਗਾਏ ਗਏ ਦੋਸ਼ ਝੂਠੇ ਨੇ, ਆਹ ਜਾਂਚ ਹੋ ਗਈ ਹੈ। ਉਹ ਬੰਦੇ ਨੇ ਤੁਹਾਡੇ ਕੋਲੇ ਇੱਕ ਤਰ੍ਹਾਂ ਦਾ ਨੁਕਤੇ ਰੱਖੇ ਨੇ, ਐਦਾਂ ਹੋ ਰਿਹਾ ਸ਼੍ਰੋਮਣੀ ਕਮੇਟੀ ਦੇ ਵਿੱਚ, ਇੱਕ ਪਰਿਵਾਰ ਤੇ ਕਬਜ਼ਾ ਹੈਗਾ। ਇਹਦਾ ਹੁਣ ਕੀ ਸਬੂਤ ਦੇਵੇਗਾ ਜੀ ਉਹ? ਇੱਕ ਪਰਿਵਾਰ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਤੇ, ਸ੍ਰੀ ਅਕਾਲ ਤਖਤ ਸਾਹਿਬ ਤੇ, ਇਹਦਾ ਕੀ ਸਬੂਤ ਹੈ ਜੀ? ਉਹ ਕਹਿੰਦੇ ਵੀ ਜਥੇਦਾਰਾਂ ਨੂੰ ਬੁਲਾ ਕੇ ਸਰਸੇ ਵਾਲਿਆਂ ਦੇ ਤੁਸੀਂ ਐਦਾਂ ਕਰਾਇਆ, ਸਰਸੇ ਵਾਲਿਆਂ ਨੂੰ ਮਾਫ ਕਰਾਇਆ, ਸਰਸੇ ਵਾਲੇ ਨੂੰ, ਤੇ ਇਹਦਾ ਕੀ ਸਬੂਤ ਹੈ ਜੀ? ਕੋਰਟ 'ਚ ਪਿਆ, ਅਦਾਲਤਾਂ 'ਚ ਪਏ ਨੇ ਸਬੂਤ, ਉਹ ਸਬੂਤ ਮਿਲ ਜੂਗਾ ਉਹਨੂੰ। ਤਾਂ ਮਤਲਬ ਕਿ ਜੇ ਇਹ ਗੱਲ ਆਖੀ ਜਾਵੇ ਜੀ ਸੁੱਕੀਆਂ ਰੋਟੀਆਂ ਵੇਚਦੇ ਹੋ ਤੁਸੀਂ, ਉਹਦਾ ਤੁਸੀਂ ਦੇਖਣਾ ਨਾ, ਤੁਸੀਂ ਆਪਣੀ ਤੁਹਾਡੀ ਸ਼੍ਰੋਮਣੀ ਕਮੇਟੀ ਦੀ ਅੰਦਰਲੀ ਗੱਲ ਆ ਨਾ ਜੀ, ਸੁੱਕੀਆਂ ਰੋਟੀਆਂ ਵੇਚਦੇ ਤੁਸੀਂ ਦਓ ਵੀ ਕਿੰਨੀਆਂ ਸੁੱਕੀਆਂ ਰੋਟੀਆਂ ਬਚੀਆਂ, ਕਿੰਨੇ ਕੁਆਂਟਲ, ਕਿੰਨੇ ਟਨ ਸੁੱਕੀਆਂ ਰੋਟੀਆਂ ਬਚੀਆਂ ਤੇ ਕਿੰਨੇ ਟਨ ਕਿੱਥੇ ਵੇਚੀਆਂ, ਤੇ ਉਹਦਾ ਇਹ ਹਿਸਾਬ ਆ ਸਾਡੇ ਕੋਲੇ। ਦੱਸੋ ਉਹਨੂੰ, ਉਹਨੂੰ ਕੀ ਪੁੱਛ ਰਹੇ ਹੋ ਤੁਸੀਂ? ਉਹਦਾ ਤੁਹਾਡੇ ਤੇ ਹੈੱਡ ਗ੍ਰੰਥੀ ਆ ਬਾਈ, ਉਹ ਦਰਬਾਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਉਹ, ਕੋਈ ਮਾਮੂਲੀ ਉਹ ਨਹੀਂ ਹੈਗਾ, ਕੋਈ ਮਾਮੂਲੀ ਗ੍ਰੰਥੀ ਨਹੀਂ ਹੈਗਾ, ਕੋਈ ਮਾਮੂਲੀ ਸਿਸਟਮ ਨਹੀਂ ਹੈਗਾ, ਬਹੁਤ ਵੱਡਾ ਅਹੁਦਾ ਹੁੰਦਾ। ਅਧਿਆਤਮਵਾਦ ਦੇ ਸਮੁੰਦਰ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਹੈਗਾ ਜਿਹੜਾ ਉਸ ਸਮੁੰਦਰ ਦੀ ਵਿਆਖਿਆ ਕਰਦਾ ਹੈ ਵੀ ਸਮੁੰਦਰ 'ਚ ਕੀ ਹੈ। ਉਸ ਬੰਦੇ ਨੂੰ ਤੁਸੀਂ, ਉਸ ਵਿਆਖਿਆਕਾਰ ਨੂੰ, ਉਸ ਬਾਣੀ ਕਾ ਉਸ ਉਸ ਬੰਦੇ ਨੂੰ ਜਿਹੜਾ ਬਾਣੀ ਦੀ ਵਿਆਖਿਆ ਕਰਦਾ, ਉਸ ਨੂੰ ਜੇ ਉਹ ਬੰਦਾ ਇਲਜ਼ਾਮ ਲਾ ਰਿਹਾ ਤੁਹਾਡੇ ਤੇ, ਤਾਂ ਤੁਹਾਨੂੰ ਉਸ ਦੀ ਖੁਦ ਜਾਂਚ ਕਰਾਉਣੀ ਚਾਹੀਦੀ ਆ, ਨਾ ਕਿ ਤੁਸੀਂ ਉਹਨੂੰ ਪੁੱਛੋ ਕਿ ਭਾਈ ਤੂੰ ਜਵਾਬ ਦੇ ਸਾਨੂੰ ਬਹੱਤਰ ਘੰਟਿਆਂ 'ਚ। ਇੱਕ ਪੋਲਿਟਿਕਸ ਆ, ਇੱਕ ਬਹੁਤ ਵੱਡੀ ਸਿਆਸਤ ਹੈ, ਇੱਕ ਬਹੁਤ ਵੱਡੇ ਸਿਆਣੇ ਬੰਦੇ ਦੀ ਗੱਲ ਹੈ। ਕਿਸੇ ਬੰਦੇ ਬੜੇ ਸਿਆਣੇ ਬੰਦੇ ਨੇ ਗੱਲ ਆਖੀ ਇਹਨਾਂ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ, ਕਿ ਤੁਸੀਂ ਇੱਦਾਂ ਕਰ ਦਿਓ, ਸੁੱਟ ਦਿਓ ਗੱਲ, ਤੇ ਸੁੱਟੀ ਗਈ ਗੱਲ, ਉੱਥੇ ਲੱਭੀ ਜਾਓ, ਬਹੱਤਰ ਘੰਟਿਆਂ ਬਾਅਦ ਬੰਦਾ ਬਰਖਾਸਤ ਹੋ ਜਾਊਗਾ, ਭਾਵੇਂ ਉਹ ਸਬੂਤ ਵੀ ਪੇਸ਼ ਕਰ ਦੇਵੇ ਤਾਂ ਹੀ ਬਰਖਾਸਤ ਹੋ ਜਾਊਗਾ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਹਦਾ ਕਬਜ਼ਾ? ਬਾਦਲਾਂ ਦਾ ਕਬਜ਼ਾ ਨਾ।
ਉਹੀ ਤੈਅ ਕਰਦੇ ਨੇ ਪ੍ਰਧਾਨ ਕੌਣ ਆ, ਕਿਹਨੇ ਪ੍ਰਧਾਨ ਬਣਨਾ। ਸ੍ਰੀ ਅਕਾਲ ਤਖਤ ਸਾਹਿਬ ਤੇ ਕਿਹਦਾ ਕਬਜ਼ਾ? ਬਾਦਲਾਂ ਦਾ ਕਬਜ਼ਾ ਨਾ। ਉਹਨੂੰ ਕੌਣ ਡਿਨਾਈ ਕਰ ਸਕਦਾ ਜੀ? ਉਹੀ ਤਾਂ ਲਾਉਂਦੇ ਨੇ ਜੀ, ਉਹੀ ਤਾਰਦੇ ਨੇ ਜੀ। ਤੁਹਾਡੇ ਖਿਲਾਫ ਫੈਸਲਾ, ਤੁਹਾਡੇ ਖਿਲਾਫ ਗੱਲ ਕਰਤੀ, ਤੁਸੀਂ ਤਾਰਤੇ ਜਥੇਦਾਰ। ਬਾਹਰ ਜਾ ਕੇ ਮੁੱਕਰ ਗਏ ਤੁਸੀਂ ਵੀ ਮੈਂ ਤਾਂ ਵੈਸੇ ਆਪਣੇ ਗਲ 'ਚ ਪਵਾ ਲਏ ਸਾਰੇ ਦੋਸ਼, ਮੈਂ ਗਲਤੀ ਕੋਈ ਨਹੀਂ ਕੀਤੀ। ਕਿਆ ਬਾਤ ਹੈ। ਤੁਸੀਂ ਲੋਗਨ ਰਾਮ ਖਿਲਾਉਣਾ ਜਾਣਾ, ਤੁਸੀਂ ਇਹਨੂੰ ਰੱਬ ਨੂੰ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ, ਵਾਹਿਗੁਰੂ ਨੂੰ ਤੁਸੀਂ ਖਿਡੌਣਾ ਮੰਨ ਲਿਆ। ਕਹਿਤਾ ਕਿਸੇ ਨੇ ਬਾਹਰ ਜਾ ਕੇ, ਪਹਿਲਾਂ ਤੁਸੀਂ ਮੰਨ ਗਏ, ਤਖਤ ਦੇ ਸਾਹਮਣੇ ਮੰਨ ਗਏ, ਅਕਾਲ ਦੇ ਸਾਹਮਣੇ ਮੰਨ ਗਏ ਤੇ ਦੁਨੀਆ ਸਾਹਮਣੇ ਮੁੱਕਰ ਗਏ। ਦੁਨੀਆ ਵੱਡੀ ਹੈ ਕਿ ਅਕਾਲ ਵੱਡਾ? ਦੁਨੀਆ ਵੱਡੀ ਹੈ ਜਨਾਬ ਕਿ ਅਕਾਲ ਵੱਡਾ ਹੈ? ਤੁਹਾਡੇ ਵਾਸਤੇ ਦੁਨੀਆ ਵੱਡੀ ਆ ਕਿਉਂਕਿ ਤੁਹਾਨੂੰ ਦੁਨੀਆ ਦੇ ਵੋਟਾਂ ਚਾਹੀਦੀਆਂ ਨੇ, ਪਰ ਐਕਚੁਅਲੀ ਅਧਿਆਤਮਿਕ ਤੌਰ ਤੇ ਅਕਾਲ ਵੱਡਾ, ਐਕਚੁਅਲੀ ਅਕਾਲ ਵੱਡਾ, ਜਿਹਨੂੰ ਤੁਸੀਂ ਖਿਡੌਣਾ ਸਮਝ ਰੱਖਿਆ। ਤੁਹਾਨੂੰ ਪਤਾ ਕਿ ਤੁਹਾਨੂੰ ਉਹਨੇ ਮੱਤ ਦਿੱਤੀ ਆ, ਮੱਤ ਦਿੱਤੀ ਤੁਹਾਨੂੰ ਇੱਕ ਵਾਰੀ, ਇੱਕ ਵਾਰੀ ਮੱਤ ਦੇਤੀ ਹੈ ਤੁਹਾਨੂੰ, ਤੁਸੀਂ ਫੇਰ ਨਹੀਂ ਸਮਝ ਰਹੇ। ਉਹ ਮਾਮੂਲੀ, ਜੇ ਤੁਸੀਂ ਉਹਨੂੰ ਮਾਮੂਲੀ ਮੰਨਦੇ ਹੋ, ਜਿਵੇਂ ਪਹਿਲਾਂ ਵੀ ਗੱਲ ਸੁਣਾਇਆ ਕਰਦਾ, ਕਹਿੰਦੇ ਜਿਹੜੇ ਨਾਲ ਸੇਵ ਮੂਹਰੇ ਮੁੱਖ ਹੁੰਦੇ ਆ ਬੰਦੇ ਕਿਸੇ ਅਧਿਆਤਮਵਾਦ ਦੇ, ਕਿਸੇ ਗੁਰੂ ਦੇ, ਸੰਤ ਦੇ ਕੋਲ ਹੁੰਦੇ ਆ ਮੇੜੇ। ਕਿਸੇ ਸੰਤ ਨੇ ਇਹ ਗੱਲ ਕੀਤੀ ਸੀ ਕਿ ਕੋਈ ਬੰਦਾ ਪੁੱਛਣ ਲੱਗਿਆ ਜੀ ਤੁਹਾਡੇ ਕੋਲੇ ਤਾਂ ਇਹ ਬੰਦੇ ਜਿਹੜੇ ਸੇਵਾਦਾਰ ਤੁਹਾਡੇ ਕੋਲ ਤਾਂ ਬਹੁਤ ਵਧੀਆ ਨੇ ਜੀ, ਕਮਾਲ ਦੀ ਗੱਲ ਹੈ ਜੀ। ਉਹ ਕਹਿੰਦੇ ਭਾਈ ਬਹੁਤ ਸਾਰੇ ਬਹੁਤ ਸਾਰੇ ਬੰਦੇ ਸਾਡੇ ਨਾਲ ਰਹਿਣ ਵਾਲੇ ਤਾਂ ਜਿੱਦਾਂ ਨਾ ਲਿਓਟੀ ਗਾਂ ਮੱਝ ਦੀ ਲਿਓਟੀ ਉੱਤੇ ਚਿੱਚੜ ਲੱਗੇ ਹੁੰਦੇ ਆ, ਐਦਾਂ ਦੇ ਨੇ ਸਾਡੇ ਨਾਲ।
ਹੂੰ
ਗਾਂ ਮੱਝ ਦੀ ਲਿਓਟੀ ਚਿੱਚੜਾਂ ਵਾਂਗੂ ਨੇ, ਖੂਨ ਹੀ ਪੀਂਦੇ ਨੇ, ਦੁੱਧ ਨਹੀਂ ਪੀ ਸਕਦੇ। ਸੰਗਤ ਦੁੱਧ ਪੀਂਦੀ ਆ, ਦੁੱਧ ਪੀਂਦੇ ਸੰਗਤ, ਕਿਉਂਕਿ ਤੁਸੀਂ ਤਾਂ ਮਤਲਬ ਕਿ ਉਹਨੂੰ ਸਮਝਦੇ ਹੋ, ਤੁਸੀਂ ਤਾਂ ਇਹ ਸਮਝਦੇ ਹੋ ਸਾਡੇ ਕੋਲ ਹੀ ਪਿਆ, ਜੋ ਮਰਜ਼ੀ ਕਰੀਏ ਅਸੀਂ। ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਛਾਪਦੇ ਹੋ, ਤੁਹਾਨੂੰ ਪਤਾ ਵੀ ਕਿਵੇਂ ਛਪਦਾ ਇਹ, ਕਿਵੇਂ ਪ੍ਰੈਸ ਵੀ ਛਪਦੀ ਆ, ਇਕੱਲੇ ਇਕੱਲੇ ਅੱਖਰ ਕਿਵੇਂ ਸੈੱਟ ਹੁੰਦਾ, ਕੰਪਿਊਟਰ ਵਾਲਾ ਬੰਦਾ ਉਹਨੂੰ ਸੈੱਟ ਕਰਦਾ। ਤੁਹਾਡੇ ਕੋਲ ਤਾਂ ਉਹ ਚੀਜ਼ ਹੈ ਨਾ ਤੁਹਾਡੇ ਮਾਈਂਡ 'ਚ ਤਾਂ ਵੀ ਇਹ ਤਾਂ ਆਮ ਆਮ ਗੱਲ ਛਾਪਣਾ ਗੁਰੂ ਗ੍ਰੰਥ ਸਾਹਿਬ ਨੂੰ। ਇਸ ਕਰਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਖਿਡੌਣਾ ਮੰਨਦੇ ਹੋ, ਖਿਡੌਣਾ ਮੰਨਦੇ ਹੋ। ਉਹ ਬੰਦਾ ਉਹ ਬੰਦਾ ਜਿਹੜਾ ਤੁਸੀਂ ਬਿਠਾਇਆ ਉਹਦੇ ਉੱਪਰ, ਜਿਹਨੂੰ ਤੁਸੀਂ ਬਿਠਾਇਆ ਉਹਦੇ ਉੱਪਰ, ਜਿਹਦੇ ਨਾਲ ਤੁਸੀਂ ਵਾਅਦਾ ਕੀਤਾ ਸੀਗਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਉਹਨੂੰ, ਤਾਂ ਉਹਨੇ ਇੱਕ ਡਿਮਾਂਡ ਰੱਖੀ ਸੀ ਗਿਆਨੀ ਰਘਬੀਰ ਸਿੰਘ, ਤੁਹਾਡੇ ਯਾਦ ਹੋਣਾ, ਤੁਸੀਂ ਭੁੱਲ ਗਏ ਹੁਣ ਮੇਰੇ ਖਿਆਲ 'ਚ, ਵੀ ਤੁਸੀਂ ਮੈਨੂੰ ਜਥੇਦਾਰ ਬਣਾ ਰਹੇ ਹੋ, ਮੈਂ ਬਣ ਜਾਂਦਾ, ਕੋਈ ਦਿੱਕਤ ਦੀ ਗੱਲ ਨਹੀਂ, ਪਰ ਮੈਨੂੰ ਹੈੱਡ ਗ੍ਰੰਥੀ ਦੇ ਤੌਰ ਤੇ ਵੀ ਮੈਂ ਰਹੂੰਗਾ।
ਕਿ ਜੇ ਜਥੇਦਾਰ ਨੂੰ ਜ਼ੀਰੋ ਤਾੜ ਦਿੰਦੇ ਹੋ, ਮੈਂ ਹੈੱਡ ਗ੍ਰੰਥੀ ਰਹੂੰਗਾ ਨਾ, ਉਹ ਤਾਂ ਮੁਲਾਜ਼ਮ ਆ, ਪੱਕਾ ਮੁਲਾਜ਼ਮ ਆ, ਉਹ ਤਾਂ ਹੈੱਡ ਗ੍ਰੰਥੀ ਦਾ ਪੱਕਾ ਮੁਲਾਜ਼ਮ ਆ ਨਾ, ਉਹਦਾ ਮਤਲਬ ਕਿ ਇੱਕ ਤਰ੍ਹਾਂ ਦਾ ਜਿਹੜਾ ਸਿਸਟਮ ਬਣਿਆ ਉਹਦੇ ਵਿੱਚ ਪੱਕਾ ਮੁਲਾਜ਼ਮ ਆ ਉਹ ਸ਼੍ਰੋਮਣੀ ਕਮੇਟੀ ਦਾ, ਉਹ ਤਾਂ ਆਪ ਕਹਿੰਦਾ ਮੇਰਾ ਮੁਲਾਜ਼ਮ ਆ ਤਾਂ। ਸੋ ਇਹ ਜਿਹੜੀਆਂ ਗੱਲਾਂ ਬਹੱਤਰ ਘੰਟੇ ਵਾਲੀਆਂ ਗੱਲਾਂ, ਇਹ ਗੋਂਗਲੂਆਂ ਉੱਤੇ ਮਿੱਟੀ ਝਾੜਨ ਦੇ ਬਰਾਬਰ ਸਮਝ ਰਹੇ ਨੇ ਲੋਕ, ਤੇ ਤੁਸੀਂ ਇਹਨੂੰ ਕਿੱਦਾਂ ਮੰਨਦੇ ਹੋ ਵੱਖਰੀ ਗੱਲ ਹੈ। ਤੇ ਤੁਹਾਨੂੰ ਉਹ ਐਦਾਂ ਜਾਂਚ ਵਾਲੇ ਪਾਸੇ ਨਹੀਂ ਤੁਰਨਾ ਚਾਹੀਦਾ ਸੀ, ਤੁਹਾਨੂੰ ਚਾਹੀਦਾ ਸੀ ਕਿ ਤੁਸੀਂ ਸੋਰੀ ਤੋਂ ਜਾਂਚ ਵਾਲੇ ਪਾਸੇ ਤੋਂ ਤੁਰਨਾ ਚਾਹੀਦਾ ਸੀਗਾ। ਅਗਲੀ ਗੱਲ, ਭਾਈ ਹਰਪ੍ਰੀਤ ਸਿੰਘ ਇਹ ਵੀ ਕਹਿੰਦੇ ਆ ਕਿ ਤੁਸੀਂ ਮੈਨੂੰ ਕਹਿ ਰਹੇ ਹੋ ਨਾ ਕਿ ਮੈਂ ਅਸੀਂ ਤੁਹਾਡੇ ਤੇ ਕੇਸ ਕਰਾਂਗੇ ਮਾਨਹਾਨੀ ਦਾ, ਕਹਿੰਦਾ ਤਾਂ ਵਧੀਆ ਗੱਲ ਆ ਗਈ। ਆਮ ਤੌਰ ਤੇ ਧਰਮਿੰਦਰ ਪਤਾ ਕੀ ਹੁੰਦਾ, ਆਮ ਤੌਰ ਤੇ ਜੇਕਰ ਨਾ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਰਦਾ, ਉਹ ਕਹਿ ਦਿੰਦੇ ਆ ਇਹ ਕਾਨੂੰਨ ਦੀ ਕਾਰਵਾਈ ਕਿਵੇਂ ਹੋ ਸਕਦੀ ਹੈ ਜੀ, ਇਹ ਤਾਂ ਸਾਡਾ ਇਹ ਤਾਂ ਸਾਡਾ ਅਧਿਆਤਮਵਾਦ ਦਾ ਕੰਮ ਆ, ਸਾਡੇ ਸ਼੍ਰੋਮਣੀ ਕਮੇਟੀ ਦੇ ਕਾਨੂੰਨੀ ਕਾਰਵਾਈ ਹੋ ਨਹੀਂ ਸਕਦੀ।
ਹੂੰ ਜੀ,
ਪਰ ਤੁਸੀਂ ਖੁਦ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਹੋ ਭਾਈ ਹਰਪ੍ਰੀਤ ਸਿੰਘ ਦੇ ਉੱਤੇ। ਆ ਗਿਆ ਨਾ ਵਿੱਚ। ਉਹ ਕਹਿੰਦਾ ਫਿਰ ਹਰਪ੍ਰੀਤ ਸਿੰਘ ਕਹਿੰਦੇ ਆ ਕਿ ਤੁਸੀਂ ਮੇਰੇ ਉੱਤੇ ਮਾਨਹਾਨੀ ਕੇਸ ਕਰੋ, ਮੈਨੂੰ ਖੁਸ਼ੀ ਹੋਏਗੀ, ਮੈਂ ਤੁਹਾਨੂੰ ਪੱਖ ਦਿਆਂਗਾ, ਮੈਂ ਤੁਹਾਨੂੰ ਸਬੂਤ ਦਿਆਂਗਾ, ਪਰ ਨਾਲ ਹੀ ਮੈਂ ਵੀ ਤੁਹਾਡੇ ਖਿਲਾਫ ਜਾਊਂਗਾ ਅਦਾਲਤ ਵਿੱਚ, ਕਿਉਂਕਿ ਤੁਸੀਂ ਦਰਵਾਜ਼ਾ ਖੋਲ ਰਹੇ ਹੋ, ਇਹ ਤੁਸੀਂ ਦਰਵਾਜ਼ਾ ਖੋਲ ਰਹੇ ਹੋ, ਇਹ ਦਰਵਾਜ਼ਾ ਖੋਲ ਰਹੇ ਹੋ ਤਾਂ ਤੁਹਾਡੇ ਖਿਲਾਫ ਮੈਂ ਵੀ ਜਾਊਂਗਾ ਅਦਾਲਤ ਵਿੱਚ ਕਿ ਤੁਸੀਂ ਮੈਨੂੰ ਕਿਉਂ ਹਟਾਇਆ ਤਖਤ ਦੇ ਜਥੇਦਾਰ ਤੋਂ, ਉਹਦੇ ਪਿੱਛੇ ਕੀ ਕਾਰਨ ਹੈ, ਕੀ ਦੋਸ਼ ਲਾਇਆ ਮੇਰੇ ਤੁਸੀਂ, ਕੀ ਤੁਹਾਡੇ ਕੋਲ ਸਬੂਤ ਨੇ, ਤੁਸੀਂ ਮੈਨੂੰ ਬਿਨਾਂ ਮਤਲਬ ਹਟਾ ਦਿੱਤਾ ਗਿਆ, ਮੈਂ ਵੀ ਅਦਾਲਤ ਵਿੱਚ ਜਾਊਂਗਾ। ਇਹ ਕਹਿੰਦਾ ਅਸਲ ਵਿੱਚ ਬੜਾ ਖਤਰਨਾਕ ਖੇਡ ਚੱਲ ਰਿਹਾ ਇੱਥੇ। ਗਰੀਬ ਜਿਹੜਾ ਕਹਿੰਦਾ ਸੁਖਬੀਰ ਬਾਦਲ ਆ, ਉਹ ਇੱਕ ਬਿਜ਼ਨਸਮੈਨ ਬੰਦਾ, ਉਹਦੇ ਨਾਲ ਇਕੱਠ ਹੁੰਦੇ ਆ ਰੈਲੀਆਂ ਵਿੱਚ, ਲੋਕ ਸ਼ਰਾਬ ਪੀਣ ਦੇ ਮਾਰੇ ਜਾਂਦੇ ਆ। ਇਹ ਗੱਲ ਕਹੀ ਆ ਹਰਪ੍ਰੀਤ ਨੇ, ਲੋਕ ਸ਼ਰਾਬ ਪੀਣ ਦੇ ਮਾਰੇ ਚੱਲ ਜਾਂਦੇ ਆ, ਕਹਿੰਦੇ ਸ਼ਰਾਬ ਵੰਡਦੇ ਨੇ ਉੱਥੇ।
ਹੂੰ
ਮੈਨੂੰ ਤਾਂ ਪਤਾ ਨਹੀਂ ਸ਼ਰਾਬ ਵੰਡੀ ਨਹੀਂ ਵੰਡੀ, ਪਰ ਭਾਈ ਹਰਪ੍ਰੀਤ ਸਿੰਘ ਕਹਿ ਰਹੇ ਨੇ ਗੱਲ ਇਹ, ਮੇਰੇ ਕੋਲ ਕੋਈ ਸਬੂਤ ਨਹੀਂ ਹੈਗਾ, ਨਾ ਮੈਂ ਇਹਦੀ ਪੁਸ਼ਟੀ ਕਰਦਾ, ਪਰ ਭਾਈ ਹਰਪ੍ਰੀਤ ਸਿੰਘ ਕਹਿ ਰਹੇ ਨੇ, ਕਹਿੰਦੇ ਉਹ ਸ਼ਰਾਬ ਕਰਕੇ ਜਾਂਦੇ ਨੇ ਲੋਕ। ਕੀ ਸਾਰੇ ਸ਼ਰਾਬੀ ਨੇ ਭਾਈ ਹਰਪ੍ਰੀਤ ਸਿੰਘ ਜੀ? ਕੀ ਸਾਰੇ ਪੰਜਾਬ ਸ਼ਰਾਬ ਸ਼ਰਾਬੀ ਹੋ ਗਿਆ? ਸਾਰਾ ਪੰਜਾਬ ਸ਼ਰਾਬ ਪੀਣ ਜਾਂਦਾ, ਉੱਥੇ ਤਾਂ ਘੱਟ ਬਹੁਤ ਲੋਕ ਬਹੁਤ ਲੋਕ ਜਾਂਦੇ ਨੇ ਜਿਹੜੇ ਸ਼ਰਾਬ ਨਹੀਂ ਪੀਂਦੇ ਹੋਣਗੇ। ਉਹ ਕਹਿੰਦਾ ਸ਼ਰਾਬ ਪੀਣ ਜਾਂਦੇ ਨੇ। ਅਮੀਰ ਆ ਕਹਿੰਦਾ ਸੁਖਬੀਰ ਬਾਦਲ, ਬਿਜ਼ਨਸਮੈਨ ਆ ਸੁਖਬੀਰ ਬਾਦਲ।
ਹੂੰ
ਅਮੀਰ ਤੇ ਬਿਜ਼ਨਸਮੈਨ ਕਦੇ ਵੀ ਲੋਕਾਂ ਦੀ ਗੱਲ ਨਹੀਂ ਕਰਦਾ ਹੁੰਦਾ, ਉਹਨੇ ਆਪਣਾ ਬਿਜ਼ਨਸ ਵਧਾਉਣ ਵਾਸਤੇ ਗੱਲ ਕਰਨੀ ਹੁੰਦੀ ਹੈ। ਉਹਨੇ ਆਪਣਾ ਕਹਿੰਦਾ ਪੰਜਾਬ ਦਾ ਹੀ ਨਹੀਂ, ਉਹ ਭਾਰਤ ਦਾ ਸਭ ਤੋਂ ਵੱਡਾ ਅਮੀਰ ਆਦਮੀ ਆ, ਬਹੁਤ ਵੱਡਾ ਅਮੀਰ ਆਦਮੀ ਆ ਕਹਿੰਦੇ ਇਹ ਸੁਖਬੀਰ ਬਾਦਲ। ਛੋਟਾ ਗਰੀਬ ਬੰਦਾ ਨਹੀਂ ਹੈਗਾ, ਬਹੁਤ ਵੱਡਾ ਅਮੀਰ ਆ ਇਹ।
ਤੇ ਇਸ ਕਰਕੇ ਅਮੀਰ ਬੰਦਾ ਆਪਣੇ ਬਿਜ਼ਨਸ ਨੂੰ ਵਧਾਇਆ ਕਰਦਾ ਉੱਪਰ, ਨਾ ਕਿ ਲੋਕਾਂ ਦੀ ਗੱਲ ਕਰਦਾ ਹੁੰਦਾ। ਇਸ ਕਰਕੇ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਇਹ ਬੰਦਾ ਬਿਜ਼ਨਸਮੈਨ ਆ ਤੇ ਬਿਜ਼ਨਸਮੈਨ ਬੰਦੇ ਨਾਲ ਤੁਹਾਨੂੰ ਨਹੀਂ ਲੱਗਣਾ ਚਾਹੀਦਾ। ਭਾਈ ਹਰਪ੍ਰੀਤ ਸਿੰਘ ਨੇ ਇਹ ਵੀ ਗੱਲ ਆਖੀ ਹੈ ਜੀ।
ਜੀ ਬਿਲਕੁਲ ਜੀ, ਕਾਲਰ ਸਾਡੇ ਨਾਲ ਲਾਈਨ ਤੇ ਨੇ। ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਹਾਂਜੀ, ਗੁਰਮੇਲ ਸਿੰਘ ਬੋਲ ਰਿਹਾ ਪਟਿਆਲੇ ਤੋਂ।
ਹਾਂਜੀ।
ਅਸੀਂ ਬੇਨਤੀ ਇਹ ਕਰਨੀ ਹੈ ਵੀ ਕੋਈ ਵੀ ਅਹੁਦੇਦਾਰ ਹੈ, ਚਾਹੇ ਕੋਈ ਲੀਡਰ ਹੈ, ਇਹਨਾਂ ਲੋਕਾਂ ਨੂੰ ਸਿਸਟਮ ਉਦੋਂ ਹੀ ਖਰਾਬ ਕਦੋਂ ਲੱਗ ਕਿਉਂ ਲੱਗਦਾ ਜਦੋਂ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਹੁੰਦਾ। ਜਦੋਂ ਇਹ ਕੁਰਸੀਆਂ ਤੇ ਬੈਠੇ ਹੁੰਦੇ ਨੇ, ਚਾਹੇ ਕੋਈ ਰਾਜਨੀਤਿਕ ਲੀਡਰ ਹੈ, ਧਾਰਮਿਕ ਲੀਡਰ ਹੈ, ਉਦੋਂ ਇਹਨਾਂ ਨੂੰ ਸਿਸਟਮ ਖਰਾਬ ਕਿਉਂ ਨਹੀਂ ਲੱਗਦਾ?
ਹੂੰ
ਠੀਕ ਆ, ਰਘਵੀਰ ਸਿੰਘ ਜੀ ਨੇ ਸਭ ਕੁਝ ਸਭ ਸਭ ਕੁਝ ਹੋ ਰਿਹਾ ਕਮੇਟੀ ਜਿਹੜਾ ਕਿਹਾ, ਪਰ ਪਹਿਲਾਂ ਕਿਉਂ ਨਹੀਂ ਬੋਲਿਆ ਜਦੋਂ ਹਰਪ੍ਰੀਤ ਸਾਹਿਬ ਨੂੰ ਮਤਲਬ ਅਸਤੀਫਾ ਦਿੱਤਾ ਤੇ ਉਹਦੀ ਅਸਤੀਫਾ ਦੇ ਨਾਲ ਇੱਜ਼ਤ ਬੜੀ ਹੁੰਦੀ ਸੀ ਇਹਨਾਂ ਦੀ ਹੋਣੀ ਸੀ ਉਹਦੀ, ਜਦੋਂ ਹਰਪ੍ਰੀਤ ਜੀ ਨੂੰ ਬਾਹਰ ਕੱਢੇ ਤੇ ਉਹਦੀ ਆਪ ਬਾਹਰ ਹੋ ਜਾਂਦੇ। ਮਤਲਬ ਉਦੋਂ ਹੀ ਸਿਸਟਮ ਖਰਾਬ ਕਦੋਂ ਦਿਖਦਾ ਜਦੋਂ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਹੁੰਦਾ। Thank you.
ਮਿਹਰਬਾਨੀ ਗੁਰਮੇਲ ਜੀ, ਮਿਹਰਬਾਨੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਾਲ ਕਰਨ ਵਾਸਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।